ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਗੱਗੜ ਭਲੇ ਪੁੱਜ ਚੁੱਕੇ ਬਾਈ ਸੁੱਖਣਾ ਕੋਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਮਾੜਾ ਕੈਮਰਾ ਘੁਮਾ ਦਿਓ। ਦੇਖੋ ਅੱਜ ਵੀ ਬਾਈਆਂ ਕੋਲ ਬਹੁਤ ਝੋਟੀਆਂ ਸੇਲ ਆ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਠੀਕ ਠਾਕ ਜੀ, ਠੀਕ ਠਾਕ, ਵਧੀਆ। ਤੁਸੀਂ ਸੁਣਾਓ?
ਹਾਂ, ਵਧੀਆ ਮੇਰਾ।
ਹਨੇਰਾ ਹੀ ਹੋ ਗਿਆ ਹਨਾ?
ਹਨੇਰਾ ਹੀ, ਫਿਰ ਧੁੰਦ ਹੀ ਨਹੀਂ ਹਟੀ ਜੀ।
ਆ ਸਫ਼ਰ ਵੀ ਪੈ ਗਿਆ ਕਿ ਧੁੰਦ ਜਿਹੜੀ ਹੈ ਨਾ, ਧੁੰਦ ਨਹੀਂ ਟੈਂਟਾ ਮੁੱਕਣ ਦਿੰਦੀ। ਏਰੀਆ ਤੇ ਆਪਣਾ ਓਨਾ ਕੁ ਆ, ਪਰ ਟਾਈਮ ਬਹੁਤ ਲੱਗ ਜਾਂਦਾ।
ਬਿਲਕੁਲ ਜੀ, ਬਿਲਕੁਲ।
ਚਲੋ, ਜੋ ਪਰਮਾਤਮਾ ਨੂੰ ਚੰਗਾ ਲੱਗਦਾ।
ਬਸ ਜੀ, ਠੀਕ ਹੈ ਜੀ।
ਮਾਲਕ ਸਿੱਧੀ ਦਿਹਾੜੀ ਚੱਲਣ ਡੇ, ਪਰਮਾਤਮਾ ਚਲੋ ਹਰ ਇੱਕ ਦੇ ਭੈਣ ਭਰਾ ਦੇ ਤੰਦਰੁਸਤੀ ਬਖਸ਼ੇ।
ਹਾਂਜੀ, ਹਾਂਜੀ।
ਹੋਰ Sandeep dairy farm ਵੇਖਣ ਵਾਲੇ ਨੂੰ ਫਤਿਹ ਦੀ ਸਾਂਝ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ।
ਹੋਰ ਸੰਦੀਪ ਜੀ?
ਬਸ ਠੀਕ ਹੈ ਜੀ। ਚਲਾਈਏ ਕੰਮ?
ਹਾਂਜੀ, ਕਰੀਏ ਜੀ।
ਆ ਜਾਓ, ਕਰੋ ਜੀ ਗਾਂ ਤੋਂ।
ਇਹ ਵੈੜੀ ਹੈ ਜੀ।
ਪਹਿਲਾ ਸੂਆ ਜੀ, ਦੂਜਾ?
ਨਹੀਂ, ਦੂਜਾ ਜੀ।
ਠੀਕ ਆ।
ਇਹ ਸੰਦੀਪ ਜੀ ਪਰਸੋਂ ਸੂਈ ਹੈ ਜੇ।
ਅੱਛਾ ਜੀ।
ਹਾਂਜੀ। ਤੇ ਜਿਆਦੀ ਕੋਈ ਨਿਆਣਾ ਨੂਣਾ ਨਹੀਂ ਲੈਣਾ ਵੱਛੀ ਨੇ।
ਅੱਛਾ।
ਤੇ ਜਰਸੀ ਵੱਛੀ, ਮਗਰ ਤਾਜ਼ਾ ਸੂਆ ਜੇ।
ਠੀਕ ਆ।
ਇਹਦੇ ਕੋਲ ਬੋਲਾ ਹੋਊਗਾ 12-13 ਕਿਲੋ ਬੋਲਾ ਮਿਣਤੀ ਦਾ ਹੋਊਗਾ।
13 ਕਿਲੋ ਮਿਣਤੀ ਵਾਲਾ ਬੋਲਾ।
ਹਾਂਜੀ, ਹਾਂਜੀ। ਤੇ ਠੰਡੀ, ਕੋਈ ਨਿਆਣਾ ਨਹੀਂ।
ਠੀਕ ਆ।
ਤੇ ਥਣ ਥੁਣ ਬਾਹਲਾ ਜ਼ਿਆਦਾ ਚੋਣ ਚਾਣ ਜਾਂਦੀ ਤੇ ਮਗਰ ਹੀ ਵੱਛੀ ਸੰਦੀਪ ਜੀ।
ਮਗਰ ਵੱਛੀ ਆ ਗਈ।
ਜਰਸੀ ਤੇ ਮਗਰ ਹੀ ਵੱਛੀ ਵੇਖੋ।
ਬਸ ਠੀਕ ਹੈ, ਮਾੜਾ ਅੱਗੇ ਪਿੱਛੇ ਦਿਖਾ ਦਿਓ।
ਵਿਖਾ ਦਿਓ ਵੀਰ ਜੀ ਇੱਕ ਨਾ ਚੰਗੀ ਤਰ੍ਹਾਂ। ਕਰਾ ਦਿਓ ਚੈੱਕ ਇੱਕ ਨਾ। ਤੇ ਬਾਕੀ ਠੰਡੀ ਧੀਰੀ ਨਹੀਂ ਵੀ ਕੋਈ ਨਿਆਣਾ ਨੂਣਾ ਨਹੀਂ, ਬਹੁਤੀ ਜ਼ਿਆਦੀ ਸਾਫ ਆ। ਤੇ ਆਹ ਵੇਖੋ ਬੱਚਾ ਭਾਜੀ, ਵਿਖਾ ਦਿਓ ਨਾੜੂਆ ਨਾਲ ਹਜੇ।
ਬੋਲੋ ਜੀ।
ਅੱਛਾ। ਤੇ ਮੁੱਲ ਬੜਾ ਜਾਇਜ਼ ਆ ਸੰਦੀਪ ਜੀ, ਵੇਚਣ ਵਾਲਾ ਹੀ। ਨਾ ਕਰ ਪੁੱਤ, ਡਰਦੀ ਥੋੜ੍ਹਾ।
ਹਾਂਜੀ, ਹਾਂਜੀ।
ਸੰਦੀਪ ਜੀ, ਕੋਈ 70-75 ਨਹੀਂ ਪਾਉਣਾ, ਆਪਾਂ ਵੇਚਣ ਵਾਲਾ ਹੀ।
ਬਸ, ਬਸ।
ਸਿਰਫ 65,000 ਰੁਪਏ।
65,000 ਦੇ।
500 ਛੋਟ।
ਚਲੋ, ਠੀਕ।
ਵੇਚਣ ਵਾਲਾ ਵੱਛੀ ਜਿਹੜੀ ਲੈ, ਵੱਛੀ ਬਹੁਤੀ ਜ਼ਿਆਦੀ ਚੰਗੀ, ਹਾਂਜੀ।
ਬਸ ਠੀਕ ਆ।
ਹਾਂਜੀ, ਹਾਂਜੀ।
ਆਹਾ ਜੀ।
ਇਹ ਪਹਿਲਾ ਸੂਆ ਜੀ? ਮੀਣੀ ਵੇਖੋ, ਨਹੀਂ ਦੂਜਾ ਸੀ।
ਅੱਛਾ, ਨਹੀਂ, ਨਹੀਂ।
ਨੀਲੀ ਦੇ ਮਗਰ ਵੀ ਕੱਟੀ ਮਹਾਰਾਜ ਜੀ।
ਮਗਰ ਵੀ ਕੱਟੀ ਆ।
ਮਗਰ ਵੀ ਕੱਟੀ ਤੇ ਕੱਚਾ ਸੂਆ ਆ। ਕੱਪੜਾ ਲਾਹ ਦੇ ਭਾਜੀ। ਵੇਖੋ ਸੰਦੀਪ ਜੀ, ਹੈ
ਚਵਾਈ ਓਕੇ। ਚਵਾਈ ਕਿਵੇਂ ਜੀ? ਚਵਾਈ ਠੀਕ ਆ?
ਚਵਾਈ ਤੇ ਜਿੱਦਾਂ ਗਾਈਆਂ ਵਰਗੀ ਚਵਾਈ ਕਿ ਮੀਣੀਆਂ ਦੀ ਤੁਹਾਨੂੰ ਪਤਾ ਹੀ ਆ।
ਮੈਂ ਠੀਕ।
ਨਾ ਨੀਲੀਆਂ ਦੀ ਚਵਾਈ ਜਿੱਦਾਂ ਦੀ ਨਿਕਲਦੀ ਉਦਾਂ ਦੀ ਆ। ਬਹੁਤੀ ਜ਼ਿਆਦੀ ਸਾਫ ਸੰਦੀਪ ਜੀ।
ਸਿੰਗ ਹਿਲਦੇ ਜੀ?
ਹਾਂਜੀ, ਨਹੀਂ, ਸਿੰਗ ਨਹੀਂ।
ਹਾਂਜੀ।
ਆ ਕੱਟੀ ਆ, ਕੱਚਾ ਬੱਚਾ।
ਹਾਂ।
ਆ ਵੇਖ ਲਓ ਨਾੜੂਆ ਨਾਲ।
ਬੋਲੋ ਜੀ।
ਠੀਕ। ਤੇ ਮੁੱਲ ਬੜਾ ਜਾਇਜ਼ ਸੰਦੀਪ ਜੀ, ਕੋਈ ਇਹਦਾ ਇੱਕ ਉਦਾਂ ਦੇ ਇੱਕ ਪੰਜ ਦੀ ਆ, ਪਰ ਆਪਾਂ ਵੇਚਣੀ, ਠੀਕ, ਸਿਰਫ 95,000, 1000 ਛੋਟ।
ਚਲੋ।
ਠੀਕ ਆ ਜੀ।
94 ਦੀ।
94 ਦੀ। ਝੋਟੀ ਲੈ ਜੂ ਜਿਹੜਾ ਯਾਦ ਕਰੂਗਾ ਕਿ।
ਪਿਓਰ ਨੀਲੀ ਇਹ ਵੀ ਆ ਗਈ।
ਇਹ ਵੀ ਨੀਲੀ ਆ ਗਈ ਜੀ।
ਦੁੱਧ ਭਾਜੀ ਕਿੰਨਾ ਥੱਲੇ?
ਦੁੱਧ ਸੰਦੀਪ ਜੀ ਕੋ 11 ਕਿਲੋ ਹੋਊਗਾ, ਆਪਾਂ ਪਰ 10 ਦੱਸ ਕੇ ਦੇਣੀ।
ਲਓ ਜੀ, ਵੱਡੀ ਝੋਟੀ ਆ।
ਅਜੇ ਮਾਲ ਆਇਆ ਹੁਆ ਵਾ।
ਹਾਂਜੀ।
ਅਜੇ ਮਾਲ ਆਇਆ ਹੀ ਆ ਨਵਾਂ ਹੀ, ਥੋੜਾ ਜਿਹਾ ਆਣ ਕੇ ਤੁਹਾਨੂੰ ਪਤਾ ਮਤਲਬ ਪੈ ਜਾਂਦਾ ਫਰਕ।
ਬਸ, ਬਸ।
ਹਾਂਜੀ।
ਬਿਲਕੁਲ।
ਤੇ ਬਾਕੀ ਦੁੱਧ ਜੇ ਚੰਗੀ ਸੇਵਾ ਕਰੀ ਤੇ ਘੱਟ ਤੋਂ ਘੱਟ ਵੀ 13 ਕਿਲੋ ਦੇ ਦੂਗੀ।
ਪਿਓਰ ਨੀਲੀ ਹੈ, ਵੱਡੀ
ਪਿਓਰ ਨੀਲੀ ਤੇ ਦੂਜਾ ਸੂਆ।
ਦੂਜਾ ਸੂਆ, ਹਨਾ ਜੀ?
ਹਾਂਜੀ, ਹਾਂਜੀ। ਤੇ ਵੇਖੋ ਸਾਫ ਕਿੰਨੀ ਸੰਦੀਪ ਜੀ, ਵੇਖੋ। ਤੇ ਚਵਾਈ ਜਿੱਦਾਂ ਗਾਈਆਂ ਦੀ, ਨੀਲੀਆਂ ਦੀ ਚਵਾਈ ਬਹੁਤੀ ਜ਼ਿਆਦਾ ਚੰਗੀ ਹੁੰਦੀ। ਤੇ ਮਗਰ ਇਹਦੇ ਕੱਟਾ।
ਬੋਲੋ ਜੀ।
ਮੁੱਲ ਇਹਦਾ ਵੀ ਜਾਇਜ਼ ਹੀ ਸੰਦੀਪ ਜੀ। ਵੇਖੋ ਜੀ ਇੱਕ ਨਾ।
ਦਿਖਾਓ।
ਦੋ ਬੰਨੇ ਵੀ ਡੱਬ ਡੁੱਬ ਵਿਖਾ ਦੇ ਲੈ ਵੀਰੇ, ਦੋ ਬੰਨੇ।
ਹਾਂ।
ਹਾਂਜੀ।
ਝੋਟੀ ਤੇ ਸੰਦੀਪ ਜੀ 1.15 ਦੀ ਆ, ਪਰ ਵੇਚਣ ਵਾਲਾ ਵੀ ਵੀਰ ਲੈ ਜੇ।
ਬਸ।
ਬਿਲਕੁਲ ਜਾਇਜ਼ ਜੀ, 1 ਲੱਖ ਤੇ 6000 ਦੀ ਦੇਣੀ।
ਚਲੋ।
ਠੀਕ ਹੈ ਜੀ, ਬਿਲਕੁਲ ਵੇਚਣ ਵਾਲੀ ਗੱਲ।
ਵੇਚਣ ਵਾਲਾ ਬਸ।
ਹੋਰ ਕਰ ਦਈਏ ਮਾਨ?
ਕਰ ਦੋ।
1.5 ਦੀ ਦੇ ਦਈਏ।
ਚਲ ਜਾਣ ਦੋ।
ਹਾਂ, ਚਲੋ।
ਠੀਕ ਹੈ।
ਵਿਕਦੀਆਂ ਚੰਗੀਆਂ, ਜਿੱਦਾਂ ਤੁਸੀਂ ਆਉਂਦੇ ਉੱਡਦੀਆਂ ਹੀ।
ਲੋਹੀ?
ਹਾਂਜੀ, ਲੋਹੀ। ਇੱਕ ਸੰਦੀਪ ਦੁੱਧ 12 ਕਿਲੋ ਹੋਊਗਾ। ਅੱਛਾ। ਮਿੱਟੀ ਦਾ ਕੰਡੇ ਵਾਲਾ, ਜਿਹੜਾ ਮਰਜ਼ੀ ਚੋਵੇ ਵੀਰ ਮੇਰਾ।
ਲਓ ਜੀ।
ਵੇਖੋ।
ਵਾਹ ਜੀ,
12 ਕਿਲੋ ਕੰਡੇ ਵਾਲਾ ਦੁੱਧ ਇਹਦਾ। ਤੇ ਹਜੇ ਸੂਆ ਕੱਚਾ, ਨਾੜੂਆ ਨਾਲ ਜੀ।
ਹਾਂ, ਕੱਟਾ ਹੀ ਹੈ ਜੀ?
ਹਾਂਜੀ, ਇਹਦੇ ਮਗਰ ਵੀ ਕੱਟੀ ਆ।
ਇਹਦੇ ਮਗਰ ਵੀ ਕੱਟੀ ਆ।
ਹਾਂਜੀ, ਹਾਂਜੀ।
ਲਓ ਜੀ, ਕਰੋ ਚੈੱਕ।
ਚਵਾਈ ਜਿੱਦਾਂ ਦੀ ਸੰਦੀਪ ਜੀ, ਕੋਈ ਗੱਲਾਂ ਕਰਨ ਵਾਲੀਆਂ ਨਹੀਂ।
ਬਸ ਠੀਕ ਹੈ ਫਿਰ।
ਐਵੇਂ ਨਾ ਜਿੱਦਾਂ ਜ਼ਮੀਨ ਰੋਹੀ ਵਾਲਾ ਹਿਸਾਬ, ਜੇ ਤੇ ਨਿਕਲੀ ਤੇ ਨਿਰੀ ਸੋਨਾ, ਹਾਂਜੀ, ਤੇ ਨਿਕਲੂ ਤੇ ਨਿਰੀ ਲੋਹੀ ਮਹੀਂ ਖੋਟੀ ਨਿਕਲੂ।
ਅੱਛਾ ਜੀ।
ਪਰ ਜਿਆਦੀ ਸੋਹਣੀ।
ਜਿਆਦੀ ਚੰਗੀ ਹੈ।
ਜਿਆਦੀ ਚੰਗੀ ਨਿਕਲੀ ਆ ਕਿ।
ਠੀਕ ਆ, ਬੋਲੋ ਜੀ।
ਵਿਖਾ ਦੇ।
ਖੜੀ ਖੜੀ। ਹਾਂਜੀ।
ਬੋਲੋ। ਜੈ ਜੀ ਸੰਦੀਪ ਜੀ, ਦੇ ਦਈਏ ਵੀ ਨਾ। 1.10।
1.10।
2000 ਛੋਟ।
ਇੱਕ ਕੱਟ।
ਇੱਕ ਕੱਟ, ਦੁੱਧ 12 ਕਿਲੋ।
ਚਲ ਜਾਣ ਦੇ।
ਚਲੋ ਜੀ, ਮੈਂ ਕਹਿੰਦਾ 1.5 ਦੀ ਕਰ।
ਚਲੋ, ਮੈਂ
1.5 ਨਹੀਂ, ਨੀਲੀ ਤੇ 1.5 ਦੀ ਏ।
ਚਲੋ, ਬਹੁਤ
ਤੇ ਕੱਟੀ ਆ ਵੇਖੋ ਜੀ, ਕੱਚਾ ਬੱਚਾ ਜੀ, ਨਾੜੂਆ ਨਾਲ ਜੀ। ਨਾੜੂਆ ਨਾਲ ਕੱਚਾ ਬੱਚਾ, ਕੱਟੀ ਬਹੁਤ ਵਧੀਆ ਮਗਰ ਵੀ। ਤੇ ਦੁੱਧ ਵਾਲੀ ਝੋਟੀ ਸੰਦੀਪ ਜੀ ਵੇਖੋ ਨਾ।
ਹਾਂ, ਠੀਕ।
ਇਹ ਲਿਆ। ਤੇ ਚਵਾਈ ਜਿੱਦਾਂ ਦੀ ਕੋਈ ਗੱਲਾਂ ਕਰਨ ਵਾਲੀਆਂ ਨਹੀਂ।
ਤੇ ਆਹ ਜੀ ਫਿਰ?
ਇਹ ਪਹਿਲਣ ਕੱਟੀ ਚੌਗੀ।
ਦੁੱਧ ਕਿੰਨਾ ਜੀ?
ਦੁੱਧ ਸੰਦੀਪ ਜੀ ਇਹਦੇ ਕੋਲੋਂ ਹੋਊਗਾ ਵੱਧ, ਪਰ ਆਪਾਂ 8 ਹੀ ਦੱਸਣਾ।
ਲਓ ਜੀ।
ਕਿਉਂ ਜੀ?
ਬਸ ਠੀਕ ਆ।
ਹਾਂਜੀ, ਇਹਦੇ ਮਗਰ ਵੀ ਕੱਟੀ ਆ।
ਇਹਦੇ ਮਗਰ ਵੀ ਕੱਟੀ ਆ, ਕਰੋ ਇਹ ਵੀ ਚੈੱਕ।
ਹਾਂਜੀ, ਓਏ, ਸਹੀ ਹੈ, ਸਹੀ ਹੈ, ਸਹੀ ਹੈ।
ਠੀਕ ਆ।
ਤੇ ਥਣ ਥੁਣ ਚਵਾ ਇਦਾਂ ਦਾ ਵੀ ਕੋਈ ਗੱਲਾਂ ਕਰਨੀਆਂ, ਬਹੁਤੀ ਸਾਫ਼ ਕੱਟੀ।
ਬਸ ਠੀਕ ਆ। ਆ ਜਾਓ।
ਠੰਡੀ ਧੀਰੀ, ਠੰਡੀ ਤੇ ਪਿਓਰ ਚੌਗੀ ਸੰਦੀਪ ਜੀ। ਇੱਥੇ ਡੱਕੀਂ।
ਇੱਥੇ ਦਿਖਾ ਦੋ ਮਾੜਾ।
ਮਾੜਾ ਡੱਕ ਲਈ। ਅੱਗੇ ਕਰ ਲਾ ਅੱਗੇ।
ਹਾਂਜੀ।
ਡੱਕੀਂ।
ਬੋਲੋ ਜੀ।
ਹਾਂਜੀ, ਮੁੱਲ ਬੜਾ ਜਾਇਜ਼ ਇਹਦਾ ਵੀ।
ਹਾਂਜੀ।
ਵੇਚਣ ਵਾਲਾ ਹੀ। 80, 3000 ਛੋੜ।
ਚਲੋ।
ਤਿੰਨ ਘੱਟ 80 ਦੀ।
ਚਲੋ ਠੀਕ।
ਠੀਕ ਹੈ ਜੀ?
ਠੀਕ ਆ।
ਵੇਚਣ ਵਾਲੀ ਗੱਲ ਆ, ਕੱਟੀ ਜਿਹੜਾ ਮਰਜ਼ੀ ਲੈ ਜਾ, ਦੋ ਸੂਏ ਪੀਣ ਵਾਲੀ ਆ।
ਚਲੋ ਜਾਣ ਦੋ।
ਹਾਂਜੀ। ਤੇ ਚਵਾਈ ਚੂਈ ਬਹੁਤ ਜ਼ਿਆਦਾ ਚੰਗੀ, ਸਾਫ਼ ਬੜੀ ਕੱਟੀ।
ਆਹਾ।
ਇਹ ਵੀ ਤਾਜ਼ਾ ਸੂਆ ਸੰਦੀਪ ਜੀ।
ਸੂਆ ਕਿੰਨਵਾਂ ਹੋਊ?
ਸੂਆ ਸੰਦੀਪ ਜੀ ਤੀਜਾ।
ਤੀਜਾ ਸੂਆ।
ਹਾਂ। ਬਾਕੀ ਵੀਰ ਭਰਾ ਸਿਆਣੇ ਆ, ਤੁਸੀਂ ਸਿਆਣੇ ਜੋ ਕਿ ਨਹੀਂ?
ਦੁੱਧ ਕਿੰਨਾ ਜੀ? ਹਾਂ।
ਜਿੰਨੇ ਮਰਜ਼ੀ, ਆਪਾਂ ਨੂੰ ਤੀਜਾ ਦੱਸਿਆ, ਆਪਾਂ ਤੀਜਾ ਦੱਸਿਆ, ਬਾਕੀ ਕੋਈ ਵੱਧ ਗਿਣ ਲੈ,
ਬਿਲਕੁਲ ਜੀ, ਆਪ ਜੋ ਮਰਜ਼ੀ ਵੇਖ ਲੋ ਕਿ ਨਹੀਂ ਜੀ?
ਹਾਂ, ਆਪ ਵੇਖ ਲੈਣ, ਵੱਧ ਗਿਣ ਲੈਣ, ਘੱਟ ਗਿਣ ਲੈਣ, ਠੀਕ ਜੀ?
ਬਿਲਕੁਲ।
ਹਾਂ। ਜੋ ਆਪਾਂ ਨੂੰ ਦੱਸਿਆ ਉਹ ਦੱਸਤਾ ਵਾ, ਕੋਈ ਚੌਥੇ ਲਾ ਲੇ, ਕੋਈ ਵੱਧ ਲਾ ਲੇ।
ਜਿਹੜਾ ਮਰਜ਼ੀ ਲਾ ਲਵੇ।
ਹੋਰ ਤੇ ਸੂਆ ਇਹਦਾ ਵੀ ਤਾਜ਼ਾ ਸੰਦੀਪ ਜੀ।
ਜੋਤੀ, ਕਿੰਨੇ ਦੇ ਦਈਏ ਫਿਰ?
ਹਾਂਜੀ?
ਜੋਤੀ, ਕਿੰਨੇ ਦੇ ਦਈਏ?
ਆਹ ਜੋਤੀ ਜੋਤੀ ਦੱਸਦਾ ਨਹੀਂ ਕਿੰਨੇ ਦੀ ਦੇ ਦਈਏ।
ਬੋਲ ਲੈ, ਤੂੰ ਵੀ।
ਵਾਗਾ ਦੇ ਝੱਟ ਦੱਸ ਦਿੰਦਾ।
ਹਾਂਜੀ, ਬੋਲੋ।
ਇਹਦਾ ਸੰਦੀਪ ਜੀ ਜਾਇਜ਼ ਹੀ ਆ।
ਹਾਂਜੀ।
ਮੈਂਹ ਤਾਂ ਬਹੁਤ ਜ਼ਿਆਦੀ ਵੱਡੀ ਵੇਖੋ, ਸਾਫ ਸੂਫ ਬੜੀ ਆ, ਕੋਈ ਲੱਖ ਲੁੱਖ ਨਹੀਂ ਪਾਉਣਾ, ਬਿਲਕੁਲ ਜਾਇਜ਼ ਹੀ। ਦਿਖਾ ਦਿਓ, ਇਹ ਸਾਫ ਸੂਫ ਬੜੀ ਆ। ਇਹਦਾ ਸੰਦੀਪ ਜੀ ਸਿਰਫ 92,000।
92,000।
ਠੀਕ ਆ।
ਚਲੋ।
500 ਛੋਟ।
ਚਲੋ, 91.5 ਦੀ।
ਆ ਸੰਦੀਪ ਜੀ ਪਰਸੋਂ ਨਹੀਂ, ਸੂਈ ਇਹ ਵੀ ਪਰਸੋਂ।
ਗੱਭਣ ਆ? ਅੱਛਾ, ਇਹ ਵੀ ਸੂਈ ਆ।
ਆ ਬੱਚਾ ਇਹਦਾ ਵੇਖੋ।
ਲਓ ਜੀ, ਦਿਖਾ ਲਓ ਬੱਚਾ। ਕਿੰਨਾ ਬੋਲਾ ਬਾਈ ਜੀ?
ਦੇਖੋ ਸੰਦੀਪ ਜੀ, 10 ਕਿਲੋ ਤੋਂ ਬਾਹਰ, 10 ਕਿਲੋ ਮਿਣਤੀ ਦਾ।
10 ਕਿਲੋ ਮਿਣਤੀ ਦਾ।
ਅਜੇ ਬੌਲਾ ਹੀ, ਪਰਸੋਂ ਸੂਈ ਹੈ।
ਲੋ ਜੀ, ਬੋਲਾ ਹੀ ਆ ਹਜੇ, ਕਰੋ ਚੈੱਕ।
ਵੇਖੋ, ਸਾਂਭੀ ਸੂੰਭੀ ਬੜੀ, ਮੈਂਹ ਚੋਣ ਵੀ ਬਹੁਤ ਜ਼ਿਆਦੀ ਸੰਦੀਪ ਜੀ ਚੰਗੀ। ਬਾਕੀ ਜਦੋਂ ਬੱਚਾ ਲੱਗ ਗਿਆ, ਥਣ ਥੁਣ ਬੜਾ ਜ਼ਿਆਦਾ ਵਧੀਆ ਬਣਦਾ, ਸਾਫ ਆ।
ਕੱਟੀ ਮਗਰ ਇਹਦੇ?
ਹਾਂਜੀ, ਨਹੀਂ, ਇਹਦੇ ਮਗਰ ਕੱਟਾ, ਇਹਦੇ ਮਗਰ ਕੱਟਾ।
ਅੱਛਾ, ਕੱਟਾ।
ਇਹਦੇ ਕੱਟਾ।
ਆ ਜਾਓ ਜੀ, ਆ ਜਾਓ।
ਨੀਲੀ ਦਾ ਕੱਟਾ। ਮਿਕਸ ਦੁੱਧ ਦੇ ਦੂ ਸੰਦੀਪ ਜੀ 13-14 ਕਿਲੋ। ਇੱਥੇ ਡੱਕੀਂ ਮੈਂ ਡੱਕੀਂ।
ਮੈਂ ਖੜਾ ਹੀ ਹੁਣ।
ਲਾ ਰਹੀ ਇੱਕ ਮਿੰਟ।
ਇਹਦਾ ਮੁੱਲ ਜੀ ਫਿਰ?
ਮੁੱਲ ਇਹਦਾ ਵੀ ਜਾਇਜ਼ ਹੀ ਆ ਸੰਦੀਪ ਜੀ, ਵੇਚਣ ਵਾਲਾ ਹੀ।
ਵੇਚਣ ਵਾਲੇ।
1.10, 2000 ਛੋਟ।
1.8 ਦੀ।
1.8 ਦੀ।
ਚਲੋ, 1.7 ਦੀ।
ਹੋਰ 1000 ਛੋਟ। 1.7 ਦੀ।
ਬਸ ਠੀਕ ਹੈ, ਚੱਲਣ ਦੋ। ਤੇ ਆਹ ਜੀ ਫਿਰ?
ਆਏ ਸੰਦੀਪ ਜੀ, ਹੁਣੇ ਸੂਈ ਆ।
ਅੱਛਾ, ਹੁਣੇ ਸੂਈ ਆ?
ਹੁਣੇ ਸੂਈ ਆ, ਮਗਰ ਤੁਹਾਡੇ ਪੈਰ ਨਾ ਲਿੱਬੜ ਜਾਣ।
ਕੋਈ ਗੱਲ ਬਸ ਠੀਕ ਹੈ।
ਆ ਵੇਖ ਲਓ, ਜੇਰ ਸੁੱਟੀ ਆ, ਦਿਖਾ ਦਿਓ ਵੀਰ ਜੀ। ਜੇਰ ਸੁੱਟਤੀ ਆ।
ਸਾਫ਼ ਹੋ ਗਿਆ ਨਾ।
ਹਾਂਜੀ, ਹਾਂਜੀ।
ਇਹ ਬਾਈ ਫਿਰ ਦੁੱਧ ਕਿੰਨਾ ਕਰੂਗੀ?
ਹਾਂਜੀ।
ਇਹ ਦੁੱਧ ਕਿੰਨਾ?
ਵੇਖੋ ਜੀ, ਇਹ ਤਾਂ ਹੁਣ ਸਹਿਬ ਹੱਥ ਵਡਿਆਈਆਂ ਹੀ ਕਿ ਨਹੀਂ?
ਬਸ, ਬਿਲਕੁਲ ਜੀ।
ਆਹੋ, ਉਹ ਮਾਲਕ ਤੇ ਕਹਿੰਦੇ 10 ਕਿਲੋ ਚੋਇਆ। ਤੇ ਬਾਕੀ ਪ੍ਰਮਾਤਮਾ ਨੇ ਆਪਾਂ ਦੇ ਮਤਲਬ ਬੱਚਾ ਬੁੱਚਾ ਲਾਇਆ ਵਾ, ਚਵਾਈ ਕੀਤੀ, ਚਵਾਈ ਓਕੇ ਨਿਕਲੀ ਆ।
ਕੱਟਾ ਹੀ ਆ ਗਿਆ।
ਹਾਂਜੀ, ਇਹਦੇ ਮਗਰ ਕੱਟਾ ਜੀ। ਚਵਾਈ ਚੂਈ ਦੀ ਬਹੁਤ ਚੰਗੀ, ਥੋੜੀ ਜਿਹੀ ਸੂ ਲੱਗੀ।
ਜ਼ਿਆਦਾ ਆ ਗਿਆ ਨਾ।
ਹਾਂਜੀ, ਹਾਂਜੀ।
ਇਹਦਾ ਮੁੱਲ?
ਮੁੱਲ ਜਾਇਜ਼ ਆ ਸੰਦੀਪ ਜੀ।
ਬਸ।
ਕੋਈ 90 90 ਨਹੀਂ ਇਹਦਾ, ਸਿਰਫ 85,000।
85,000।
ਆ ਤੇ 3000 ਛੋਟ।
ਚਲੋ।
82,000 ਦੀ।
82,000 ਦੀ।
ਦੇਣ ਵਾਲੀ, ਠੀਕ ਆ ਜੀ।
ਬਿਲਕੁਲ ਜੀ।
ਹਾਂ, ਚਲੋ ਥਣ ਥੁਣ ਜਿੱਦਾਂ ਨਾ ਵਾ, ਚੋਣ ਵੀ ਬਹੁਤੀ ਜ਼ਿਆਦੀ ਚੰਗੀ ਸੰਦੀਪ ਜੀ।
ਨਹੀਂ, ਠੀਕ ਆ।
ਹਾਂ।
ਚਲੋ।
ਬਾਕੀ ਵੀਰ ਭਰਾ ਆਣ ਕੇ ਤਸੱਲੀ ਕਰਨ, ਕੋਈ ਗੱਲ ਹੀ ਨਹੀਂ ਕਿ ਜੋ ਨਿਕਲੂ ਦੱਸਾਂਗੇ ਉਹ ਨਿਕਲੂਗਾ, ਆਪਾਂ ਕੋਈ ਜ਼ਿਆਦਾ ਨਹੀਂ ਦੋ ਦੱਸ ਦਿੰਦੇ। ਉਹ ਗੱਭਣ ਆ ਦੋ ਸੰਦੀਪ ਜੀ।
ਆ ਜਾਓ, ਆ ਜਾਓ।
ਹਾਂਜੀ।
ਇਹ ਕਿੰਨੇ ਟਾਈਮ ਲੈਂਦੀ ਆ ਜੀ?
ਤਿਆਰ ਹੀ ਆ ਜੀ। ਇੱਕ ਇੱਕ ਦੋ ਦੋ ਦਿਨ ਹੀ ਖੜਨੀ ਆ।
ਠੀਕ ਆ।
ਹਾਂਜੀ, ਇੱਕ ਲੈ ਜਾਣ, ਦੋ ਦੋ ਦਿਨ ਲੈਣ, ਬੜੀਆਂ ਤਿਆਰ, ਬਹੁਤੀਆਂ ਜ਼ਿਆਦੀਆਂ ਚੰਗੀਆਂ।
ਬਿਲਕੁਲ ਜੀ। ਬਾਈ ਜੀ, ਦੁੱਧ ਕਿੰਨਾ ਕਰੂਗੀ ਇਹ?
ਜੀ, ਆਹ ਦੁੱਧ ਵਾਲੀ ਹੈ ਝੋਟੀ ਤੇ ਦੁੱਧ ਬਾਹਲਾ ਨਹੀਂ ਤੇ 12-13 ਕਿਲੋ ਭਰ ਦੂਗੀ, 12 ਕਿਲੋ ਤੇ। ਤੀਜਾ ਸੂਆ। ਤੇ ਸਾਫ ਬਹੁਤ ਜ਼ਿਆਦੀ ਬਣੂਗੀ।
ਇਹਦਾ ਮੁੱਲ ਜੀ ਫਿਰ?
ਮੁੱਲ ਬੜਾ ਜਾਇਜ਼ ਇਹਦਾ ਸੰਦੀਪ ਜੀ।
ਕਿੰਨਾ ਜੀ?
1.5 ਦੀ ਦੇ ਦਾਂ।
1.5 ਦੀ।
ਹਾਂਜੀ।
ਚਲੋ।
ਵੇਚਣ ਵਾਲਾ ਹੀ, ਠੀਕ ਹੈ ਜੀ।
ਬਸ ਟਾਈਮ ਸਿਰ ਟਾਈਮ ਦਿਖਾ ਦਿਓ ਮਾੜਾ।
ਦਿਖਾ ਦਿਓ ਵੀਰ ਜੀ। ਸਫਾਈਆਂ ਬੜੀਆਂ ਤੇ ਉਹਦਾ ਵੀ ਪਸਮ ਪੁਸਮ ਬੜੀ ਜ਼ਿਆਦਾ ਚੰਗੀ। ਆ ਵੀ ਖੋਲ ਦੇ।
ਆ ਇਹ ਵੀ ਗੱਭਣ ਹੀ ਆ?
ਇਹ ਵੀ ਗੱਭਣ ਨੀਲੀ।
ਇਹ ਕਿੰਨਾ ਟਾਈਮ ਲਊ? ਇੱਕੋ ਘਰੋਂ ਲਈ?
ਇਹ ਵੀ, ਹਾਂ, ਨਹੀਂ, ਇੱਕੇ ਘਰੋਂ ਨਹੀਂ, ਅਲੱਗ ਅਲੱਗ ਆਈਆਂ।
ਬੜੀ ਝੋਟੀ ਸੰਦੀਪ ਜੀ, ਇਹ ਵੀ ਚੰਗੀ, ਦੂਜਾ ਸੂਆ।
ਵਾਲੇ ਆ ਨਾ ਭਾਜੀ?
ਹਾਂਜੀ, ਦੂਜਾ ਸੂਆ ਵੇਖੋ।
ਹਾਂ।
ਹੈਂ?
ਚੰਗਾ।
ਬਹੁਤ ਜ਼ਿਆਦੀ ਸਾਫ਼ ਵੇਖੋ। ਦੁੱਧ ਵਾਲੀ ਆ, ਦੁੱਧ ਬਾਹਲਾ ਨਹੀਂ, 13 ਕਿਲੋ ਵੀ ਭਰ ਦੂ।
13 ਕਿਲੋ ਕਰ ਦੂ। ਆ ਜਾਓ ਜੀ।
ਪਿਓਰ ਦੂਜਾ ਸੂਆ ਸੰਦੀਪ ਜੀ।
ਅੱਖ ਬਿੱਲੀ ਨਾਲੇ।
ਆ ਬਿੱਲੀ ਨੀਲੀ ਚ ਆ ਗਈ ਕਿ ਮਿਕਸ ਸਹੀ ਏ।
ਇੱਥੇ ਬੰਨ੍ਹ ਦੇ। ਇਕੱਠੇ ਬੰਨ੍ਹ ਦੇ ਦੋਵੇਂ। ਬੋਲੋ ਜੀ, ਇੱਥੇ, ਮੈਂ ਕਿਹਾ ਇੱਥੇ ਬੰਨ੍ਹ ਦੇ।
ਉਧਰ ਬੰਨ੍ਹ, ਉਧਰ ਕਿੱਧਰ ਬੰਨ੍ਹ?
ਮੈਂ ਕਿਹਾ ਇੱਕੋ ਕਿੱਲੇ ਬੰਨ੍ਹ ਦੇ।
ਉਧਰ ਬੰਨ੍ਹ ਪਰਲੇ ਪਾਸੇ।
ਬੰਨ੍ਹ ਦੇ।
ਉੱਥੇ ਬੰਨ੍ਹ, ਕੋਈ ਨਹੀਂ, ਮਾੜਾ ਡਰਦੀ।
ਹਾਂ, ਇੱਥੇ ਬੰਨ੍ਹ। ਬੋਲੋ ਜੀ।
ਮੁੱਲ ਜਾਇਜ਼ ਇਹਦਾ ਸੰਦੀਪ ਜੀ।
ਜੈ ਜੀ।
ਉਦਾਂ ਤੇ ਝੋਟੀ 1.25 ਲੱਖ ਦੀ ਆ, ਪਰ ਆਪਾਂ ਵੇਚਣੀ ਵੀਰ 1.8 ਦੀ ਦੇ ਦਾਂਗੇ।
ਚਲੋ।
ਠੀਕ ਆ ਜੀ।
1.5 ਦੀ।
ਚਲੋ ਜਾਣ ਦਿਓ, 1.5 ਦੀ।
ਫਿਕਸ ਹੀ ਰੇਟ ਪੈ ਗਏ ਦੋਵਾਂ ਦੇ।
ਫਿਕਸ ਹੀ ਰੇਟ।
ਵੇਖੋ ਸਾਫ਼ ਕਿ ਨਹੀਂ ਬਣੂ ਹਜੇ।
ਉਹ ਕਿੰਨੇ ਦੀ ਸੀ?
ਉਹ ਵੀ 1.5 ਦੀ, ਦੋਵੇਂ ਦੇ ਗੱਭਣਾਂ ਦੇ ਵੇਖੋ ਲੇਵੇ ਕਿਦਾਂ ਦੇ ਹੈ।
1.5 ਦੀ ਜਾਣ ਦਿਓ। ਬਿਲਕੁਲ।
ਬੜੀਆਂ ਇਹੋ ਹੀ ਮਾਲ ਆ ਭਾਜੀ।
ਬਸ ਠੀਕ ਆ।
ਹੋਰ ਠੀਕ ਠਾਕ ਜੀ?
ਨੰਬਰ ਬੋਲ ਦਿਓ ਜੀ ਆਪਣਾ ਫਿਰ।
ਨੰਬਰ 98725 72017, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ੍ਰੀ ਅਕਾਲ ਜੀ।